ਪਿਛਲੇ ਇੱਕ ਹਫ਼ਤੇ ਦੌਰਾਨ ਲਗਾਤਾਰ ਅਸੀਂ ਜ਼ਮੀਨ ਦੇ ਉੱਤੇ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗੰਤ ਸਿੰਘ ਮਾਲੀ ਦਾ ਆਦੇਸ਼ ਹੈ ਇੱਕ ਵੀ ਪਲ ਜਿਹੜਾ ਆ ਉਹਨੂੰ ਵਿਅਰਥ ਨਾ ਕੀਤਾ ਜਾਵੇ ਜਿੱਥੇ ਕਿਤੇ ਵੀ ਕੋਈ ਲੋਕਾਂ ਦੀ ਮੱਦੀ ਲੋੜਾਂ ਉੱਤੇ ਪਹੁੰਚਿਆ ਜਾਵੇ ਸਾਡੇ ਸਾਹਮਣੇ ਤਿੰਨ ਟਾਸਕ ਸਿਗੇ ਇਸ ਅਵਸਥਾ ਦੇ ਵਿੱਚੋਂ ਤਿੰਨ ਟਾਸਕ ਬਣਦੇ ਹੀ ਪਹਿਲਾ ਟਾਸਕ ਇਹ ਹੈ ਕਿ ਲੋਕਾਂ ਨੂੰ ਰੈਸਕਿਊ ਕਰਕੇ ਲੋਕਾਂ ਦੀ ਜਾਨ ਬਚਾਈ ਜਾਵੇ ਹੁਣ ਰੈਸਕਿਊ ਤੋਂ ਬਾਅਦ ਇਮੀਡੀਏਟਲੀ ਜਿਹੜੀ ਰਾਹਤ ਸਮਗਰੀ ਆ ਲੋਕਾਂ 'ਚ ਭੇਜਣੀ ਆ ਉਹਦੇ ਲਈ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਆ ਆਨਲੇ ਦਿਨਾਂ 'ਚ ਜਿਹੜਾ ਨੁਕਸਾਨ ਹੋਇਆ ਜੀ ਪਰਭਾਈ ਕਿਸੇ ਦਾ ਘਰ ਡੇ ਗਿਆ ਗਰੀਬ ਦਾ ਜਾਂ ਕਿਸੇ ਦਾ ਚੋਹਾਨਾ ਸਾਰਾ ਖਰਾਬ ਹੋ ਗਿਆ ਜੋ ਵੀ ਫਸਲਾਂ ਨੂੰ ਨੁਕਸਾਨ ਹੋਇਆ ਇਹ ਗਲੌਰੀਆਂ ਨੇ ਉਹ ਅਡਿਸਾਬਲ ਹੁਕਮ ਹੋ ਗਿਆ ਥੱਲੇ ਉਹ ਜਿਹੜਾ ਸਾਡਾ ਅਮਲਾ ਫੈਲਾਉੱਚ ਜਿਹੜਾ ਲੱਗਾ ਆ ਲਗਾਤਾਰ ਸਾਡਾ ਪ੍ਰਸ਼ਾਸਨ ਸਾਡਾ ਸਾਰਾ ਮੈਕੈਨਿਜ਼ਮ ਸਰਕਾਰ ਦਾ ਕੰਮ ਕਰ ਰਿਹਾ ਇਥੇ ਰਾਸ ਨਗਰੀ ਲੈ ਕੇ ਆਇਆ ਸੋ ਕਿਸੇ ਵੀ ਤਰ੍ਹਾਂ ਦੀ ਦਿੱਕਤ ਮੇਰੇ ਇਲਾਕੇ ਦੇ ਲੋਕਾਂ ਨੂੰ ਨਾ ਹੋਵੇ ਇਹਦੇ ਲਈ ਲਗਾਤਾਰ ਸਾਡੀਆਂ ਟੀਮਾਂ ਪ੍ਰਸ਼ਾਸਨ ਵੱਲੋਂ ਸਾਡੇ ਵੱਲੋਂ ਜਿਹੜੀਆਂ ਉਹ ਕੰਮ ਕਰ ਰਹੀਆਂ ਨੇ 1600 ਬੋਰੀਆਂ ਦਾ ਜਿਹੜਾ ਉਹ ਚੌਕਰ ਦਾ ਉਹ ਅਸੀਂ ਨਾ ਪਿੰਡਾਂ ਦੇ ਲਈ ਅੱਜ ਚਾਹੇ ਉਜਦੇ ਪਾਰ ਪਿੰਡ ਹੋਣ 13 ਚਾਹੇ ਸਾਡੇ ਮੰਡ ਦੇ ਮਜ਼ੀਰੀਆਂ ਹੋਣ ਤਾਸ ਹੋਵੇ ਮਾਖਣ ਹੋਵੇ ਬੰਮਿਆਲ ਬਹਾਦਰਪੁਰ ਵਗੈਰਾ तमाम ਜਿੰਨੇ ਪਿੰਡ ਆ 80 ਪਿੰਡ ਨੇ ਜਿਹੜੇ ਇਸ ਇਲਾਕੇ ਦੇ ਉਹਨਾਂ ਦੇ ਲਈ ਅੱਜ ਜਿਹੜੀ ਰਵਾਨਾ ਕੀਤੀ ਆ ਤੇ ਹੋਰ ਵੀ ਜਿਹੜੀ ਲੋਡ ਹੋਏਗੀ ਅਸੀਂ ਪੂਰੀ ਦਿਨ ਰਾਤ ਇਸ ਕੰਮ 'ਤੇ ਲੱਗੇ ਹੋਏ ਆਂ ਉਹੀ ਵੀ ਕਸਲ ਜਿਹੜੀ ਆ ਲੋਕਾਂ ਦੀ ਸੇਵਾ ਦੀ ਕਹਾਲੋ ਲੋਕਾਂ ਦੀ ਜ਼ਿੰਦਗੀ ਨੂੰ ਜਿਹੜਾ ਸੰਕਟ ਆਇਆ ਤੇ ਕੁਦਰਤੀ ਕਰੋਪੀ ਆ ਔਰ ਇਸ ਕਰੋਪੀ ਦਾ ਨਾਲ ਮਿਲ ਕੇ ਅਸੀਂ ਸਾਹਮਣਾ ਕਰਨਾ